Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਰੋਤਿਓ, ਅੱਜ ਅਸੀਂ ਗਹਿਰੀ ਮੰਡੀ ਮੁਹੱਲਾ ਕਲਰਾਂ ਵਾਲਾ ਵਿਖੇ ਪਹੁੰਚੇ ਹੋਏ ਹਾਂ। ਇੱਕ ਇੱਥੇ ਗਰੀਬ ਪਰਿਵਾਰ ਹੈ ਤਾਂ ਹਾਲਾਤ ਇੰਨੇ ਨਾਜ਼ੁਕ ਨੇ, ਵੇਖ ਕੇ ਰੋਣਾ ਨਿਕਲ ਆਉਂਦਾ ਏ। ਇਸ ਪਰਿਵਾਰ ਨੂੰ ਦੋ ਮਾਰਾਂ ਵੱਜੀਆਂ ਨੇ। ਇੱਕ ਨੌਜਵਾਨ ਪੁੱਤ ਦਾ ਐਕਸੀਡੈਂਟ ਹੋ ਜਾਂਦਾ ਏ ਤਾਂ ਉਹ ਜੇਰੇ ਇਲਾਜ ਰਹਿੰਦਾ ਏ ਤੇ ਦੂਜੀ ਮਾਰ ਵੱਜਦੀ ਏ ਕਿ ਇਹਨਾਂ ਦੇ ਰਹਿਣ ਯੋਗ ਜਿਹੜੇ ਕਮਰੇ ਸੀ, ਉਹ ਵੀ ਡਿੱਗ ਜਾਂਦੇ ਨੇ। ਤੀਜੀ ਮਾਰ ਵੱਜਦੀ ਆ, ਜਿਹੜੀ ਬੇਟੀ ਵਿਆਹੀ ਏ, ਉਹਦੇ ਪਤੀ ਦੀ ਡੈਥ ਹੋ ਜਾਂਦੀ ਏ ਤੇ ਉਹ ਵੀ ਇਹਨਾਂ ਦੇ ਘਰ ਵਾਪਸ ਆ ਜਾਂਦੀ ਏ। ਘਰ ਦੇ ਹਾਲਾਤ ਕਿੱਦਾਂ ਚੱਲਦੇ ਪਏ ਨੇ, ਕਿੱਦਾਂ ਗੁਜ਼ਾਰਾ ਹੁੰਦਾ ਪਿਆ ਏ, ਉਹ ਸਾਰੇ ਆਪਾਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ ਪਰਿਵਾਰ ਮੌਜੂਦ ਹੈ। ਪਹਿਲਾਂ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਕਮਰੇ ਦੇ ਹਾਲਾਤ ਦਿਖਾਏ ਜਾਣ, ਜਿਹੜੇ ਕਮਰੇ ਡਿੱਗ ਗਏ ਨੇ। ਤੇ ਉਹ ਜਿਹੜਾ ਇਹਨਾਂ ਦਾ ਨੌਜਵਾਨ ਪੁੱਤ ਹੈ, ਜਿਹੜਾ ਉਸ ਟਾਈਮ ਤੇ ਇਹਦੀ ਉਮਰ ਸੀ 19 ਸਾਲ ਦੀ, ਇਸ ਟਾਈਮ ਤੇ 23 ਸਾਲ ਦੀ ਉਮਰ ਹੋ ਚੁੱਕੀ ਏ। ਤਾਂ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਉਹਦੇ ਹਾਲਾਤ ਦਿਖਾਏ ਜਾਣ। ਇੱਕ ਵਜੋਂ ਵੇਖੀਏ ਤੇ ਉਹ ਪਾਗਲ ਹੋ ਗਿਆ ਏ ਜਦੋਂ ਦੀ ਉਹਦਾ ਐਕਸੀਡੈਂਟ ਹੁੰਦਾ ਏ। ਕੂੰਦਾ ਨਹੀਂ ਆ, ਸੁਣਦਾ ਜ਼ਰੂਰ ਹੈ, ਪਰ ਕੋਈ ਪਤਾ ਨਹੀਂ ਹੈ ਕਿਹੜੀ ਮੇਰੀ ਭੈਣ ਹੈ, ਕਿਹੜੀ ਮੇਰੀ ਮਾਂ ਹੈ, ਕਿਹੜਾ ਮੇਰਾ ਪਿਓ ਹੈ, ਕੋਈ ਸੁੱਧ ਬੁੱਧ ਨਹੀਂ ਹੈ। ਆਓ ਆਪਾਂ ਪਰਿਵਾਰ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਪੁੱਛਦੇ ਹਾਂ ਕਿ ਕਿੱਦਾਂ ਐਕਸੀਡੈਂਟ ਹੁੰਦਾ ਤੇ ਕਿੱਦਾਂ ਹੁਣ ਘਰ ਦਾ ਗੁਜ਼ਾਰਾ ਚੱਲਦਾ ਪਿਆ ਹੈ। ਭਾਈ ਸਾਹਿਬ ਜੀ, ਕੀ ਨਾਮ ਤੇ ਕਿੱਥੋਂ ਦੇ ਰਹਿਣ ਵਾਲੇ ਜੋ?
ਮੈਂ ਗਹਿਰੀ ਮੰਡੀ ਦਾ ਰਹਿਣ ਵਾਲਾ, ਮੇਰਾ ਨਾਂ ਸਤਪਾਲ ਸਿੰਘ ਆ।
ਤੁਸੀਂ ਕੀ ਕੰਮ ਕਰਦੇ ਸੀ?
ਮੈਂ ਸੈਲਰ ਤੇ ਕੰਮ ਕਰਦਾ ਹਾਂ।
ਅੱਛਾ।
ਹਾਂਜੀ।
ਤੇ ਬੇਟੇ ਦਾ ਐਕਸੀਡੈਂਟ ਕਿੱਦਾਂ ਹੁੰਦਾ ਹੈ?
ਬੇਟੇ ਦਾ ਹੈਗਾ ਐਕਸੀਡੈਂਟ ਹੋਇਆ ਸੀ, ਇੱਥੋਂ ਗਿਆ ਮੋਟਰਸਾਈਕਲ ਤੇ ਆਪਣੀ ਮੰਮੀ ਦੇ ਦਵਾਈ ਲੈਣ ਤੇ ਸ਼ਾਮੀਂ ਪਈ ਗਿਆ 3 ਕੁ ਵਜੇ। ਅੱਛਾ। ਤੇ ਉਧਰ ਸ਼ਾਮੀਂ ਪਈ ਵਾਪਸ ਆਉਣ ਡਿਆ ਸੀ ਤੇ ਟਰਾਲੀ ਖਲੋਤੀ, ਪਤਾ ਨਹੀਂ ਹੁਣ ਆਉਣ ਡਈ ਸੀ ਕਿ ਜਾਣ ਡਈ ਸੀ ਕਿੱਧਰੋਂ। ਅੱਛਾ। ਉਹਦੇ ਨਾਲ ਟਰਾਲੀ ਨਾਲ ਵੱਜ ਗਿਆ, ਟਰਾਲੀ ਨਾਲ ਵੱਜ ਕੇ ਥੱਲੇ ਡਿੱਗ ਪਿਆ, ਵੱਜ ਕੇ ਤੇ ਮੁੜ ਕੇ ਖੰਭੇ ਨਾਲ ਵੱਜ ਗਿਆ ਜਾ ਕੇ। ਅੱਛਾ। ਹਾਂਜੀ, ਉਹਨਾਂ ਨੂੰ ਚੁੱਕ ਕੇ ਮੁੰਡੇ ਨੂੰ, ਉਹਨੂੰ ਕਾਰ 'ਚ ਪਾਇਆ, ਕਾਰ ਵਾਲਿਆਂ ਨੇ ਲੈ ਕੇ ਹੋਠੀਆਂ ਹਸਪਤਾਲ ਲੈ ਕੇ ਗਏ। ਅੱਛਾ। ਹਾਂਜੀ, ਤੇ ਉੱਥੇ ਹਸਪਤਾਲ 'ਚ ਭਰਤੀ ਕਰ ਦਿੱਤਾ, ਭਰਤੀ ਨਹੀਂ ਲੈਂਦੇ ਸੀ। ਤੇ ਉਹਨੂੰ ਆਧਾਰ ਕਾਰਡ ਹੋਰ ਕਿਸੇ ਦਾ ਲੈ ਕੇ ਫਿਰ ਭਰਤੀ ਲਿਆ ਉਹਨੂੰ। ਅੱਛਾ। ਫਿਰ ਨਾਂ ਲਿਆ ਜਸਪਾਲ ਸਿੰਘ ਦਾ ਨਾਂ ਲਿਖਿਆ ਇਹਦਾ। ਹਾਂਜੀ।
ਮਤਲਬ ਜਿਨ੍ਹਾਂ ਦੇ ਨਾਲ ਐਕਸੀਡੈਂਟ ਹੁੰਦਾ, ਜਿਨ੍ਹਾਂ ਦੀ ਟਰਾਲੀ ਦੇ ਨਾਲ, ਉਹ ਤੁਹਾਡੀ ਮਦਦ ਕਰਦੇ ਆ ਕਿ ਨਹੀਂ ਕਰਦੇ?
ਨਹੀਂ, ਉਹਨਾਂ ਨੇ ਮਦਦ ਕੋਈ ਨਹੀਂ ਕੀਤੀ ਸਾਡੀ। ਅੱਛਾ। ਹਾਂਜੀ।
ਉਹਨਾਂ ਨੇ ਵਾਅਦਾ ਕੀਤਾ ਸੀ ਮਦਦ ਕਰਨ ਦਾ?
ਉਹਨਾਂ ਨੇ, ਉਹ ਹੈਗੇ ਸੀ ਗਰੀਬ, ਉਹ ਹੁਣ ਕੀ ਕਰਨਾ, ਉਹਦੇ ਕੋਲ ਖੋਹ ਕੇ ਥੋੜ੍ਹੀ ਲੈ ਸਕਦੇ ਹਾਂ ਪੈਸੇ ਉਹਦੇ ਕੋਲ। ਹਾਂਜੀ।
ਤੇ ਹੁਣ ਤੱਕ ਕਿੰਨਾ ਕੁ ਇਲਾਜ ਇਸ ਬੱਚੇ ਦਾ ਤੁਸੀਂ ਕਰਵਾ ਚੁੱਕੇ ਜੋ?
ਬੱਚੇ ਦਾ 10-12 ਲੱਖ ਰੁਪਈਆ ਲੱਗ ਗਿਆ। ਅੱਛਾ। ਹਾਂਜੀ, ਨਰਸ ਰੱਖੀ, ਉਹਨੇ 1.5-2 ਲੱਖ ਰੁਪਈਆ ਲੈ ਕੇ ਗਾਂਹ ਗਈ ਹੈ। ਅੱਛਾ। ਹਾਂਜੀ।
ਨਰਸ ਘਰ ਆਂਦੀ ਰਹੀ ਇੱਥੇ?
ਹਾਂਜੀ, ਹਾਂਜੀ, 1200 ਰੁਪਈਆ ਦਿਨ ਰਾਤ ਦਾ ਲੈਂਦੀ ਰਹੀ ਉਹ। ਅੱਛਾ। ਹਾਂਜੀ।
ਮਤਲਬ ਆਣ ਕੇ ਕੀ ਇਹਦੀ ਦੇਖ ਰੇਖ ਕਰਦੀ ਸੀ?
ਹਾਂਜੀ, ਦੇਖਭਾਲ ਕਰਦੀ ਸੀ ਇਹਦੀ। ਅੱਛਾ। ਉਹ ਟੀਕਾ ਲਾਉਂਦੀ, ਗਲੂਕੋਜ਼ ਚੜ੍ਹਾਉਂਦੀ, ਚਲੋ ਜੀ ਬਸ।
ਤੇ ਇਹਦੀ ਹੁਣ ਹਾਲਤ ਦੇ ਵਿੱਚ ਕਿਹੋ ਜਿਹਾ ਸੁਧਾਰ ਆਇਆ ਹੈ?
ਇਹ ਵੇਲੇ ਆ ਜੀ, ਉਹਨੂੰ ਕੋਈ ਪਤਾ ਨਹੀਂ ਲੱਗਦਾ ਕਿੱਧਰ ਨੂੰ ਜਾਣਾ, ਕਿੱਧਰ ਨੂੰ ਨਹੀਂ ਜਾਣਾ, ਨਾ ਟੱਟੀ ਦਾ, ਨਾ ਪਿਸ਼ਾਬ ਦਾ, ਨਾ ਭੈਣ, ਨਾ ਭਰਾ, ਨਾ ਪਿਓ ਦਾ ਪਤਾ। ਹਾਂ।
ਇਸ ਟਾਈਮ ਤੇ ਹੁਣ ਤੁਸੀਂ ਕੀ ਕਾਰੋਬਾਰ ਕਰਦੇ ਜੋ?
ਇਹ ਵਕਤ ਮੈਂ ਕੁਛ ਨਹੀਂ ਕਰ ਸਕਦਾ।
ਕਾਰਨ?
ਹਾਂਜੀ, ਕਾਰਨ ਮੈਂ ਮੁੰਡੇ ਨੂੰ ਸੰਭਾਲਦਾ, ਦੇਖ ਰੇਖ ਕਰਦਾ। ਅੱਛਾ। ਉਹ ਤੁਰਦਾ ਤੇ ਡਿੱਗ ਪੈਂਦਾ, ਤੁਰਦਾ ਤੇ ਡਿੱਗ ਪੈਂਦਾ। ਅੱਛਾ। ਹਾਂਜੀ, ਇਹਦੀ ਦੇਖਭਾਲ ਮੈਨੂੰ ਕਰਨੀ ਪੈਂਦੀ ਆ। ਨਾਲ ਦੀ ਜਾਂਦੀ ਕੰਮ ਤੇ, ਉਹ ਮਿਸਤਰੀਆਂ ਮਗਰ ਜਾਂਦੀ ਆ।
ਤੁਹਾਡੀ ਨਿਗਾਹ ਦੇ ਵਿੱਚ ਵੀ ਫਰਕ ਲੱਗਦਾ?
ਹਾਂਜੀ।
ਇਹ ਮਤਲਬ ਨਿਗਾਹ ਨੂੰ ਕੀ ਕਾਰਨ, ਅੱਖ ਜਿਹੜੀ ਖਰਾਬ ਹੋਣ ਦਾ ਕਾਰਨ ਕੀ ਸੀ?
ਇਹ ਅੱਖ ਦੇ ਵਿੱਚ ਕੁਛ ਪੈ ਗਿਆ ਸੀ ਮੇਰੇ, ਤੇ ਉਹ ਮੁੜ ਕੇ ਨਿਕਲਿਆ ਸੈਲਰ ਤੋਂ ਪਿਆ ਸੀ ਜੀ।
ਕਿੱਥੇ ਪਿਆ ਸੀ?
ਅੱਛਾ ਜੀ। ਹਾਂਜੀ, ਉਹ ਮੁੜ ਕੇ ਨਿਕਲਿਆ ਨਹੀਂ, ਚਿੱਟਾ ਹੋ ਗਿਆ ਲੰਚ ਜਿਹਾ। ਉਹ ਮੁੜ ਕੇ ਡਾਕਟਰਾਂ ਨੇ ਜਵਾਬ ਦੇ ਦਿੱਤਾ। ਤੇ ਬਿਆਸ ਖੜਿਆ ਸੀ ਤੇ ਬਿਆਸੋਂ ਇੱਥੇ ਮਜੀਠੇ ਆ ਗਏ। ਮਜੀਠੇ ਵਾਲਿਆਂ ਨੇ ਬਸ ਆਪਰੇਸ਼ਨ ਕਰ ਦਿੱਤਾ ਅੱਖ ਦਾ।
ਅੱਛਾ, ਨਹੀਂ, ਜਿਸ ਸੈਲਰ ਦੇ ਵਿੱਚ ਅੱਖ ਖਰਾਬ ਹੁੰਦੀ, ਉਹ ਸੈਲਰ ਦੇ ਮਾਲਕ ਤੁਹਾਡੀ ਮਦਦ ਕਰਦੇ ਥੋੜ੍ਹੀ ਬਹੁਤੀ ਕਿ ਨਹੀਂ?
ਨਹੀਂ, ਕੋਈ ਮਦਦ ਨਹੀਂ ਕੀਤੀ ਉਹਨਾਂ ਨੇ।
ਹੁਣ ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ ਪਿਆ ਹੈ?
ਘਰ ਵਾਲੀ ਜਾਂਦੀ ਹੈ ਕੰਮ ਤੇ ਮਿਸਤਰੀਆਂ ਮਗਰ। ਅੱਛਾ। ਹਾਂਜੀ, ਮੈਂ ਮੁੰਡੇ ਦੀ ਦੇਖਭਾਲ ਕਰਦਾ ਹਾਂ।
ਠੀਕ ਹੈ।
ਹਾਂਜੀ।
ਲੜਕੇ ਦੀ ਮਾਤਾ ਵੀ ਆਪਣੇ ਨਾਲ ਮੌਜੂਦ ਹੈ, ਆਪਾਂ ਉਹਨਾਂ ਦੇ ਕੋਲ ਹੀ ਪੁੱਛਦੇ ਹਾਂ। ਭੈਣ ਜੀ, ਆਪਾਂ ਸੁੱਖਣਾ ਸੁੱਖ ਕੇ ਪੁੱਤ ਲੈਂਦੇ ਹਾਂ ਕਿ ਪੁੱਤ ਜਵਾਨ ਹੋਵੇਗਾ ਤੇ ਬੁੱਢੇ ਮਾਪਿਆਂ ਦਾ ਸਹਾਰਾ ਬਣੇਗਾ, ਪਰ ਪੁੱਤ ਜਵਾਨ ਤਾਂ ਹੋ ਗਿਆ ਤੇ ਅੱਜ ਉਸ ਪੁੱਤ ਨੇ ਸਹਾਰਾ ਬਣਨਾ ਸੀ, ਪਰ ਫਿਰ ਮਾਪੇ ਉਸ ਨੂੰ ਪਾਲਦੇ ਪਏ। ਕਿੱਦਾਂ, ਮਤਲਬ ਘਰ ਦੇ ਹਾਲਾਤ ਕਿੱਦਾਂ ਚੱਲਦੇ ਪਏ ਨੇ?
ਬਹੁਤ ਮਾੜੇ ਘਰ ਦੇ ਹਾਲਾਤ ਵਾ। ਚਲੋ, ਜੋ ਵੀ ਕੁਛ ਹੈਗਾ ਵਾ, ਮਾਲਕ ਦੇ ਰਜ਼ਾ ਦੇ ਵਿੱਚ ਵਧੀਆ ਵਾ। ਕੁਛ ਕਹਿ ਤਾਂ ਨਹੀਂ ਸਕਦੇ, ਰੱਬ ਨੂੰ ਆਪਾਂ ਕੋਈ ਤਾਅਨਾ ਤਾਂ ਨਹੀਂ ਦੇ ਸਕਦੇ ਵੀ। ਜੋ ਵੀ ਕੀਤਾ ਉਹ ਵਾਹਿਗੁਰੂ ਅਕਾਲ ਪੁਰਖ ਨੇ ਬਹੁਤ ਵਧੀਆ ਕੀਤਾ ਵਾ। ਪਰ ਬਹੁਤ ਪੈਸਾ ਲਾ ਚੁੱਕਾ, 8-10 ਲੱਖ ਰੁਪਈਆ ਲੱਗ ਗਿਆ। ਇਹ ਝੋਲੀ ਟੱਡ ਟੱਡ ਕੇ ਵੀ ਮੈਂ ਪੈਸਾ ਲਾਇਆ ਵਾ ਇਹਦੇ ਉੱਤੇ, ਤੇ ਪਰ ਇਹਦਾ ਇਲਾਜ ਨਹੀਂ ਹੋਇਆ ਵੀ। ਸਾਡੇ ਇੰਨਾ ਜਿੰਨਾ ਇਲਾਜ ਵਾਸਤੇ ਪੈਸਾ ਚਾਹੀਦਾ, ਓਨਾ ਪੈਸਾ ਹੈ ਹੀ ਨਹੀਂ, ਓਨਾ ਪੈਸਾ ਇਕੱਠਾ ਵੀ ਨਹੀਂ ਹੋਇਆ ਸਾਡੇ ਕੋਲੋਂ। ਜੇ ਹੋਠੀਆਂ ਹੋਸਪਿਟਲ ਖੜਿਆ ਸੀ, ਉਹਨਾਂ ਨੇ ਇਹਦੇ ਦਿਮਾਗ ਵੱਲ ਕੁਛ ਨਹੀਂ ਵੇਖਿਆ ਵੀ। ਉਹਨਾਂ ਨੇ ਲੱਤਾਂ ਠੀਕ ਕਰ ਦਿੱਤੀਆਂ ਇਹਦਾ, ਲੱਤ ਤੇ ਸੱਟ ਲੱਗੀ ਉਹ ਠੀਕ ਕਰ ਦਿੱਤੀ, ਚਬਾੜਾ ਠੀਕ ਕਰ ਦਿੱਤਾ, ਬਸ ਇਹਦੇ ਦਿਮਾਗ ਵੱਲ ਨਹੀਂ ਕੁਛ ਵੀ ਵੇਖਿਆ।
ਅਸੀਂ ਪੈਕਸ ਹਸਪੀਟਲ ਵੀ ਵਿਖਾਇਆ ਸੀ, ਉਹਨਾਂ ਨੇ ਕਿਹਾ ਸੀ ਕਿ ਮਤਲਬ ਜੇ ਤੁਸੀਂ ਇਹਦਾ 72 ਘੰਟਿਆਂ ਦੇ ਵਿੱਚ ਇਹਨੂੰ ਹੋਸ਼ ਦੇ ਵਿੱਚ ਲੈ ਕੇ ਆ ਜਾਂਦੇ ਤੇ ਫਿਰ ਕੋਈ ਕਿਸ਼ਿਆਂ ਤੇ ਇਹਦਾ ਸੁਧਾਰ ਹੋ ਜਾਂਦਾ, ਪਰ ਉਹਨਾਂ ਨੇ ਹੋਸ਼ 'ਚ ਲਿਆਉਣ ਦੀ ਬਜਾਏ ਉਹਨਾਂ ਨੇ ਬੇਹੋਸ਼ ਕਰ ਛੱਡਿਆ ਵਾ। ਅੱਛਾ। ਤੇ ਇਹਦੀ ਬੇਹੋਸ਼ੀ ਦੀ ਹਾਲਤ ਦੇ ਨਾਲ ਹੀ ਕਿ ਮਤਲਬ ਇਹਦਾ ਦਿਮਾਗ ਜਿਹੜਾ ਉਹ ਸੁੰਨ ਹੋ ਗਿਆ ਵਾ। ਕੋਈ ਸਮਝ ਨਹੀਂ ਹੈਗੀ, ਕੋਈ ਨਹੀਂ ਇਹਨੂੰ ਪਤਾ ਵੀ ਹੈਗਾ। ਘਰ ਅਸੀਂ ਨਰਸ ਵੀ ਲਾ ਛੱਡੀ ਆ ਤੇ ਉਹ ਰਾਤ ਦਿਨ ਦਾ ਪੈਸਾ ਲੈਂਦੀ ਹੁੰਦੀ, 1200-1300 ਰੁਪਈਆ ਲੈਂਦੀ ਰਹੀ ਉਹ। ਹੋਮ ਕੇਅਰ ਵਾਲੇ ਜਿਨ੍ਹਾਂ ਨੂੰ ਕਹਿੰਦੇ ਆ, ਉਹ ਲਾ ਛੱਡੀ। ਉਹਨੇ ਤੇ ਵਿਚਾਰੀ ਨੇ ਆਪਣੀ ਮਿਹਨਤ ਖੜਨੀ ਆ, ਉਹਦੇ ਵਾਸਤੇ ਤੇ ਉਹ ਜਿੰਨਾ ਚਿਰ ਵੀ ਉਹ ਇਹਦੀ ਮਤਲਬ ਕਿ ਗਲੇ ਦੇ ਵਿੱਚ ਵੀ ਟਿਊਬ ਸੀ, ਖਾਣੇ ਵਾਲੀ ਵੀ ਅੰਦਰ ਨਾਲੀ ਉਹ ਪਹੁੰਚਾਉਂਦੀ ਹੁੰਦੀ ਸੀ ਇਹਨੂੰ। ਉਹੋ ਹੀ ਕਰ ਸਕਦੀ, ਅਸੀਂ ਤੇ ਕੁਛ ਨਹੀਂ ਕਰ ਸਕਦੇ ਵੀ। 1 ਮਿੰਟ ਵਿੱਚ ਦੀ ਇਹ ਢਿੱਲਾ ਹੋ ਜਾਂਦਾ ਹੁੰਦਾ ਸੀਗਾ ਤੇ 1 ਮਿੰਟ ਵਿੱਚ ਦੀ ਇਹਦਾ ਪਤਾ ਨਹੀਂ ਲੱਗਦਾ ਹੁੰਦਾ ਵੀ ਕੀ ਇਹਨੇ ਹੋ ਜਾਣਾ ਮਿੰਟੋ ਮਿੰਟ। ਉਹ ਤਾਂ ਡਾਕਟਰ ਹੀ ਜਾਣਦੇ, ਅਸੀਂ ਤੇ ਜਾਣਦੇ ਨਹੀਂ। ਇਸੇ ਕਰਕੇ ਅਸੀਂ ਕਿ ਮਤਲਬ ਉਹਨੂੰ ਡਾਕਟਰ ਨੂੰ ਲਾ ਛੱਡਿਆ। ਉਹ ਇਹਦਾ ਇਲਾਜ ਕਰਦੀ ਰਹੀ ਹੈ। ਚਲੋ ਮੁੜ ਕੇ ਇਹਦੀਆਂ ਅਸੀਂ ਪੈਕਸ ਹਸਪੀਟਲ ਵਿਖਾਇਆ, ਉੱਥੇ ਇਹਦੀਆਂ ਟਿਊਬਾਂ ਟਾਪਾਂ ਲੱਥ ਗਈਆਂ। ਫਿਰ ਇਹਨੂੰ ਥੋੜ੍ਹਾ ਥੋੜ੍ਹਾ ਖਾਣ ਡੈ ਪਿਆ। ਉਦੋਂ ਦਾ ਹੀ ਥੋੜ੍ਹਾ ਜਿਹਾ ਕਿ ਮਤਲਬ ਇਹ ਰੋਟੀ ਪਾਣੀ ਅਸੀਂ ਖਵਾ ਸਕਦੇ ਇਹਨੂੰ, ਆਪ ਮੇਰੀ ਬੇਟੀ ਖਵਾਉਂਦੀ ਆ। ਤੇ ਪਰ ਇਹ ਆ ਕਿ ਇਹਦਾ ਜਿਹੜਾ ਸੁਧਾਰ ਵਾ ਉਹ ਨਹੀਂ ਹਜੇ ਹੋਣ ਡਿਆ ਵੀ। ਅਸੀਂ ਕਹਿੰਦੇ ਵੀ ਚਲੋ ਜੋ ਵੀ ਕੁਛ ਹੈਗਾ ਹੈ, ਇਹਦਾ ਇਲਾਜ ਹੋ ਸਕੇ, ਇਹਦਾ ਕੋਈ ਸੁਧਾਰ ਜਿਹੜਾ ਬੱਚਿਆਂ ਆਪਣੇ ਭੈਣ ਭਰਾਵਾਂ ਦੇ ਵਿੱਚ ਤੁਰਿਆ ਫਿਰੇ। ਤੇ ਭੈਣਾਂ ਦਾ ਆਸਰਾ ਵੀਰਾਂ ਨੂੰ ਹੁੰਦਾ ਵਾ। ਤੇ ਚਲੋ ਆਪਣੀਆਂ ਭੈਣਾਂ ਦੇ ਵਿੱਚ ਇਹ ਬੈਠਾ ਹੀ ਰਵੇ, ਇੰਨਾ ਹੀ ਬੜਾ ਵਾ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਊਗੀ ਜਿੱਦਣ ਇਹਦਾ ਮਾਲਕ ਇਹਨੂੰ ਕਿਤੇ ਸੁਧਾਰ ਆ ਜਾਊਗਾ ਇਹਦੇ।
ਖੁਰਲੀ ਤੋਂ ਪਤਾ ਲੱਗਦਾ ਕਿ ਤੁਸੀਂ ਮਾਲ ਡੰਗਰ ਵੀ ਕਿਸੇ ਟਾਈਮ ਤੇ ਰੱਖਿਆ ਹੋਵੇਗਾ। ਹਾਂਜੀ। ਤੇ ਉਹ ਅੱਜ ਮਾਲ ਡੰਗਰ ਕਿੱਥੇ ਗਿਆ?
ਉਹ ਵੀ ਵੇਚ ਕੇ ਇਹਦੇ ਉੱਤੇ ਲਾ ਦਿੱਤੇ। ਅੱਛਾ। ਹਾਂਜੀ, ਪੈਸੇ ਵੀ ਬਹੁਤ, ਮਦਦ ਵੀ ਇਸ ਤਰ੍ਹਾਂ ਵੀ ਵੀਡੀਓ ਪਾਈ ਮੁੰਡਿਆਂ ਨੇ, ਮਦਦ ਵੀ ਬਹੁਤ ਹੋਈ ਇਹਦੀ। ਪੈਸੇ ਲੱਗੇ ਵੀ ਬਹੁਤ ਵਾ, ਪਰ ਇਹਦਾ ਇਲਾਜ ਹੀ ਨਹੀਂ ਸਹੀ ਹੋਇਆ ਵੀ। ਪਤਾ ਨਹੀਂ ਵੀ ਕੀ ਵਜ੍ਹਾ ਵਾ, ਉਹ ਤੇ ਮਾਲਕ ਹੀ ਜਾਣਦਾ ਵਾ ਕਿਹਦੇ ਹੱਥੋਂ ਇਹਦਾ ਇਲਾਜ ਹੋਣਾ ਵਾ ਤੇ ਕਿਹਦੇ ਹੱਥੋਂ ਨਹੀਂ ਹੋਣਾ ਵਾ।
ਫਿਰ ਕਿੱਦਾਂ ਪੈਸਾ ਇਕੱਠਾ ਕੀਤਾ? ਕਿਹੜੇ ਕਿਹੜੇ ਰਿਸ਼ਤੇਦਾਰਾਂ ਨੂੰ ਠੱਗਿਆ? ਕਿ ਅੱਜ ਵੀ ਰਿਸ਼ਤੇਦਾਰ ਸਾਥ ਦਿੰਦੇ ਆ ਕਿ ਨਹੀਂ ਦਿੰਦੇ?
ਰਿਸ਼ਤੇਦਾਰਾਂ ਨੇ ਉਦੋਂ ਤੇ ਬਹੁਤ ਸਾਥ ਦਿੱਤਾ, ਬਹੁਤ ਕਿ ਮਤਲਬ ਕਿਸੇ ਗੱਲੋਂ ਨਹੀਂ ਰਹਿਣ ਦਿੱਤਾ ਮੈਨੂੰ। ਸਾਰੇ ਭੈਣ ਭਰਾਵਾਂ ਨੇ ਮੇਰੀ ਬਹੁਤ ਮਦਦ ਕੀਤੀ। ਮਾਲਕ ਉਹਨਾਂ ਨੂੰ ਬਹੁਤ ਬਹੁਤ ਜ਼ਿਆਦਾ ਦੇਵੇ ਵੀ, ਜਿਨ੍ਹਾਂ ਜਿਨ੍ਹਾਂ ਨੇ ਮੇਰੀ ਮਦਦ ਕੀਤੀ ਆ। ਮੈਂ ਤੇ ਅਸੀਸ ਹੀ ਦਿੰਦੀ ਆ, ਇਹ ਮਾਂ ਦੇ ਕੋਲ ਦੁਆਵਾਂ ਹੀ ਆ, ਹੋਰ ਨਹੀਂ ਕੁਛ ਹੈਗਾ ਵੀ। ਇਹ ਮਾਲਕ ਦੁਆਵਾਂ ਦਊਗੀ ਕਿ ਜਿੰਨੇ ਵੀ ਕਿਸੇ ਨੇ ਮਦਦ ਕੀਤੀ ਆ ਨਾ, ਮੈਂ ਉਹਦੇ ਵਾਸਤੇ ਬਹੁਤ ਅਰਦਾਸਾਂ ਕਰਦੀ ਹਾਂ। ਹਜੇ ਵੀ ਜੇ ਕੋਈ ਕਿ ਮੈਨੂੰ 10 ਰੁਪਈਏ ਵੀ ਦਿੰਦਾ ਤੇ ਮੈਂ ਉਹਦੇ ਵਾਸਤੇ ਅਸੀਸ ਦੇਣੀ ਬਹੁਤ ਜ਼ਿਆਦੀ ਕਿ ਮਾਲਕ ਇਹਨੂੰ ਬਹੁਤ ਜ਼ਿਆਦਾ ਦੇਵੀਂ, ਜਿਹੜਾ ਮੈਨੂੰ ਮਦਦ ਕਰਦਾ ਮੇਰੀ।
ਕਿ ਪੁੱਤ ਨੇ ਸਹਾਰਾ ਬਣਨਾ ਸੀ ਮਾਂ ਪਿਓ ਦਾ, ਬੁੱਢੇ ਮਾਪਿਆਂ ਦਾ, ਕਿ ਅੱਜ ਬੁੱਢੇ ਮਾਪੇ ਇਸ ਨੂੰ ਹੀ ਸਾਂਭਦੇ ਪਏ ਨੇ।
ਹਾਂਜੀ, ਮਾਂ ਪਿਓ ਦਾ ਸਹਾਰਾ ਤੇ ਬੱਚਾ ਹੀ ਹੁੰਦਾ ਵਾ। ਬੱਚਾ ਹੁਣ ਅਸੀਂ ਇਹਨੂੰ ਸਾਂਭਣ ਡਏ, ਹੁਣ ਇਹਦਾ ਸਹਾਰਾ ਅਸੀਂ ਬਣੇ ਆ।
ਤੇ ਇਹ ਜਿਹੜੇ ਕਮਰੇ ਨੇ, ਇਹ ਕਿੰਨਾ ਕੁ ਚਿਰ ਹੋਇਆ ਇਹਨਾਂ ਨੂੰ ਡਿੱਗਿਆਂ?
ਇਹ ਕਾਫੀ ਚਿਰ ਹੋ ਗਿਆ ਡਿੱਗ ਪਿਆਂ ਨੂੰ।
ਬਾਅਦ ਚ ਮੁੜ ਕੇ ਬਣੇ ਨਹੀਂ। ਉਦੋਂ ਬਣਨੇ ਕਿੱਥੋਂ ਸੀ? ਜੇ ਕੋਈ ਪੈਸਾ ਹੁੰਦਾ ਤੇ ਫੇਰ ਹੀ ਬਣਾਉਂਦੇ। ਜਿਹੜੇ ਪੈਸੇ ਹੁੰਦੇ ਸੀ, ਉਹ ਤੇ ਜਿਹੜੇ ਲਿਆਈ ਦੇ ਕਮਾ ਕੇ, ਉਹ ਇਲਾਜ ਦੇ ਉੱਤੇ ਲੱਗ ਜਾਂਦੇ। ਬਹੁਤ ਪੈਸਾ ਲਾ ਦਿੱਤਾ, ਕੋਈ ਪਤਾ ਹੀ ਨਹੀਂ ਲੱਗਦਾ ਵੀ ਕਿੰਨੇ ਕੁ ਪੈਸੇ ਲਾ ਦਿੱਤੇ ਇਹਦੇ ਉੱਤੇ। ਮੰਗ ਮੰਗ ਕੇ ਵੀ ਲਾ ਦਿੱਤੇ, ਭੈਣ ਭਰਾਵਾਂ ਨੂੰ ਠੱਗ ਠੱਗ ਕੇ ਵੀ ਲਾ ਦਿੱਤੇ। ਤੇ
ਇੱਕ ਮਾਂ ਪਿਓ ਦਾ ਫਰਜ਼ ਹੁੰਦਾ ਹੈ ਧੀਆਂ ਨੂੰ ਆਪਣੇ ਘਰ ਭੇਜਣਾ, ਪਰ ਫਿਰ ਕੁਦਰਤ ਵੱਲੋਂ ਇਹੋ ਜਿਹੀ ਮਾਰ ਵੱਜਦੀ ਹੈ ਕਿ ਉਹ ਧੀ ਜਿਹੜੀ ਵਿਆਹੀ ਹੁੰਦੀ ਹੈ, ਉਹ ਫਿਰ ਮਾਪਿਆਂ ਦੇ ਦਰ ਤੇ ਆਣ ਕੇ ਬੈਠ ਜਾਂਦੀ। ਇੱਕ ਬੱਚੇ ਦਾ ਉੱਤੋਂ ਨਾਲ ਦਰਦ ਹੈ ਤੇ ਇੱਕ ਧੀ ਦਾ ਵੀ ਦਰਦ ਹੈ। ਕੀ ਗੱਲ ਹੋਈ ਸੀ ਜਿਹੜੀ ਧੀ ਫਿਰ ਵਾਪਸ ਆ ਗਈ ਹੈ?
ਇਹਦਾ ਅਟੈਕ ਹੋ ਗਿਆ ਸੀ। ਬਹੁਤ ਚੰਗਾ ਸੀ ਉਹ ਪ੍ਰਾਹੁਣਾ ਸਾਡਾ, ਬਹੁਤ ਚੰਗਾ ਸੀ। ਇੰਨੀ ਕੁ ਮੇਰੀ ਮਦਦ ਕਰਦਾ ਹੁੰਦਾ ਸੀ ਨਾ, ਮੈਂ ਆਵਾਜ਼ ਦਿੰਦੀ ਹੁੰਦੀ ਹਾਂ, ਰਾਤ ਫੋਨ ਕਰਦੀ ਹੁੰਦੀ ਤੇ ਦਿਨ ਚੜ੍ਹਦੇ ਨੂੰ ਮੇਰੇ ਕੋਲ ਆ ਜਾਂਦਾ ਹੁੰਦਾ ਸੀ। ਬਹੁਤ ਜ਼ਿਆਦਾ ਕਿ ਮਤਲਬ ਇਹ ਮੇਰੇ ਪੁੱਤ ਨਾਲੋਂ ਵੀ ਪਿਆਰਾ ਸੀ ਮੇਰਾ ਜਵਾਈ। ਤੇ ਅੱਜ ਜਿਹੜਾ ਸਾਡੇ ਕੋਲ ਨਹੀਂ ਹੈਗਾ ਵੀ ਉਹ।
ਸਾਡੇ ਨਾਲ ਉਹ ਭੈਣ ਵੀ ਮੌਜੂਦ ਹੈ, ਆਪਾਂ ਉਹਦੇ ਕੋਲ ਵੀ ਪੁੱਛਦੇ ਹਾਂ। ਭੈਣ ਜੀ, ਕੀ ਹੋਇਆ ਸੀ ਤੁਹਾਡੇ ਘਰ ਵਾਲੇ ਨੂੰ?
ਅਟੈਕ ਹੋ ਗਿਆ ਸੀ ਮੇਰੇ ਘਰ ਵਾਲੇ ਨੂੰ। ਹਾਂਜੀ, ਉਸ ਤੋਂ ਬਾਅਦ ਉਹਨਾਂ ਦੀ ਡੈਥ ਹੋ ਗਈ ਤੇ ਫਿਰ ਮੈਂ ਆਪਣੇ ਇੱਥੇ ਆ ਗਈ ਮੰਮੀ ਕੋਲੋਂ। ਲੜਾਈ ਝਗੜਾ ਕਰਦੇ ਹੁੰਦੇ ਸੀ, ਲੜਦੇ ਹੁੰਦੇ ਸੀ। ਅੱਛਾ। ਤੇ ਫਿਰ ਮੈਂ ਆਪਣੀ ਮੰਮੀ ਕੋਲ ਆ ਗਈ।
ਕਿੰਨੇ ਬੱਚੇ ਨੇ ਤੁਹਾਡੇ?
ਦੋ ਬੱਚੇ ਮੇਰੇ।
ਤੇ ਹੁਣ ਉਹਨਾਂ ਬੱਚਿਆਂ ਨੂੰ ਵੀ, ਮਾਂ ਪਿਓ ਨੂੰ ਵੀ ਤੁਸੀਂ ਪਾਲ ਰਹੇ ਜੋ, ਨਾਲ ਭਰਾ ਦੀ ਵੀ ਦੇਖ ਰੇਖ ਕਰਦੇ ਪਏ ਜੋ, ਉਹਨਾਂ ਛੋਟੇ ਬੱਚਿਆਂ ਨੂੰ ਵੀ ਪਾਲ, ਕੀ ਕਾਰੋਬਾਰ ਤੁਸੀਂ ਕਰਦੇ ਜੋ ਹੁਣ?
ਕੁਛ ਨਹੀਂ, ਇੱਥੇ ਫੈਕਟਰੀ 'ਚ ਜਾਂਦੀ ਧਾਗੇ ਵਾਲੀ 'ਚ, 7 ਤੋਂ 7 ਵਜੇ। ਅੱਛਾ। ਤੇ 17 ਰੁਪਈਏ ਘੰਟੇ ਦੇ ਦਿੰਦੇ ਆ। ਤੇ ਕੁਝ ਵੀ ਨਹੀਂ, ਤਦ ਵੀ ਨਹੀਂ ਮਤਲਬ ਖਰਚਾ ਹੁੰਦਾ ਪੂਰਾ।
ਸਮੇਂ-ਸਮੇਂ ਸਿਰ NRI ਵੀਰ ਜਾਂ ਜਿਹੜੀ ਸਮਾਜ ਸੇਵੀ ਇਹੋ ਜਿਹੀਆਂ ਜਥੇਬੰਦੀਆਂ ਨੇ ਜਿਹੜੀ ਇਹੋ ਜਿਹੇ ਪਰਿਵਾਰਾਂ ਦੀ ਬਾਂਹ ਫੜਦੀ ਹੈ, ਤੁਸੀਂ ਕੀ ਮੰਗ ਕਰਦੇ ਜੋ ਉਹਨਾਂ ਦੇ ਕੋਲੋਂ?
ਬਸ ਭਰਾ ਦਾ ਇਲਾਜ ਕੀਤਾ ਜਾਵੇ ਤੇ ਮੈਨੂੰ ਦਰਬਾਰ ਸਾਹਿਬ ਸੇਵਾ ਦਿੱਤੀ ਜਾਵੇ ਆਪਣਾ ਪਰਿਵਾਰ ਪਾਲਣ ਲਈ।
ਠੀਕ ਹੈ।
ਹਾਂਜੀ।
ਸੋ ਅਸੀਂ ਫਿਰ ਦੁਬਾਰਾ ਭਾਈ ਸਾਹਿਬ ਕੋਲ ਆਉਂਦੇ ਹਾਂ। ਕੀ ਮੰਗ ਰਵੇਗੀ ਤੁਹਾਡੀ NRI ਵੀਰਾਂ ਦੇ ਕੋਲੋਂ, ਸਮਾਜ ਸੇਵੀ ਜਥੇਬੰਦੀਆਂ ਦੇ ਕੋਲੋਂ?
ਇਹ ਕਹਿਣਾ ਆ ਕਿ ਮੈਂ ਮੁੰਡੇ ਦਾ ਇਲਾਜ ਹੋ ਜੇ ਤੇ ਕਮਰੇ ਪੈ ਜਾਣ, ਬਸ ਇੰਨੀ ਮਦਦ ਮੈਨੂੰ ਚਾਹੀਦੀ ਹੈ।
ਠੀਕ ਹੈ।
ਹਾਂਜੀ।
ਭੈਣ ਜੀ, ਕੋਈ ਆਪਣਾ ਸੰਪਰਕ ਨੰਬਰ ਜ਼ਰੂਰ ਦੱਸ ਦਿਓ ਤਾਂ ਕਿ ਜਿਹੜੇ ਦਾਨੀ ਸੱਜਣ ਨੇ ਉਹ ਤੁਹਾਡੇ ਨਾਲ ਸਿੱਧਾ ਸੰਪਰਕ ਕਰਕੇ ਤੇ ਤੁਹਾਡੀ ਮਦਦ ਕਰ ਸਕਣ।
9592029870, 9592029870।
ਸੋ ਪਰਿਵਾਰ ਨੇ ਆਪਣਾ ਨੰਬਰ ਸਾਂਝਾ ਕਰ ਦਿੱਤਾ ਹੈ। ਸੋ ਦਾਨੀ ਵੀਰਾਂ ਦੇ ਅਗਾੜੀ ਸਾਡੇ ਚੈਨਲ ਵੱਲੋਂ ਵੀ ਅਪੀਲ ਹੈ ਕਿ ਜੇ ਤੁਸੀਂ ਮਦਦ ਨਹੀਂ ਨਾ ਵੀਰੋ ਕਰ ਸਕਦੇ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਦਾਨੀ ਸੱਜਣ ਦੇ ਕੋਲ ਜਾਂ ਕਿਸੇ NRI ਵੀਰ ਦੇ ਕੋਲ, ਜੋ ਸਮੇਂ ਸਿਰ ਗਰੀਬ ਪਰਿਵਾਰਾਂ ਦੀ ਬਾਂਹ ਫੜਦੇ ਨੇ, ਉਹਨਾਂ ਦੇ ਕੋਲ ਇਹ ਵੀਡੀਓ ਪਹੁੰਚ ਸਕੇ ਤਾਂ ਇਸ ਪਰਿਵਾਰ ਦੀ ਮਦਦ ਹੋ ਸਕੇ। ਸੋ ਭੈਣ ਨੇ ਇੱਕ ਮੰਗ ਕੀਤੀ ਹੈ ਕਿ ਮੈਨੂੰ ਦਰਬਾਰ ਸਾਹਿਬ ਦੇ ਵਿੱਚ ਨੌਕਰੀ ਦਿੱਤੀ ਜਾਵੇ ਤਾਂ ਕਿ ਮੈਂ ਆਪਣੇ ਛੋਟੇ ਬੱਚੇ ਨੇ ਜਿਹੜੇ ਉਹ ਮੈਂ ਪਾਲ ਸਕਾਂ, ਭਰਾ ਦਾ ਵੀ ਕੁਝ ਬੋਝ, ਮਾਂ ਪਿਓ ਦਾ ਵੀ ਕੁਝ ਬੋਝ ਹਲਕਾ ਕਰ ਸਕਾਂ। ਸੋ ਇਹੋ ਜਿਹੀਆਂ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ GDS news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ।